ਇਸੇ ਤਰ੍ਹਾਂ ਹੀ ਹੁਣ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਦੱਸ ਰਹੇ ਨੇ, ਜਿਹੜੇ 84 ਲੱਖ ਜੂਨ ਵਿੱਚੋਂ ਆਏ ਨੇ ਜਾਂ ਸਿੱਧੇ ਧਿਆਨ ਦੁਆਰਾ ਇਸ ਮਾਨਸ ਜਾਮੇ ਵਿੱਚ ਪ੍ਰਵੇਸ਼ ਹੋ ਚੁੱਕੇ ਨੇ, ਉਹਨਾਂ ਦੇ ਸੁਭਾਵਾਂ ਵਿੱਚ ਤਾਂ ਜ਼ਰੂਰ ਫਰਕ ਹੈ। ਦੂਜਾ ਕਾਲ ਨੇ ਉਹਨਾਂ ਦੇ ਵਿਚਾਰ ਬਦਲਨੇ ਨੇ। ਲੇਕਿਨ ਹੁਣ ਜਦੋਂ ਆਪਾਂ ਨੂੰ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੁਆਰਾ ਖੇਲ ਹੀ ਸਮਝਾ ਦਿੱਤਾ, ਹੁਣ ਉਹਨਾਂ ਵਿਚਾਰਾਂ ਨੂੰ ਆਪਸ ਵਿੱਚ ਇਕੱਤਰ ਕਰਨਾ ਸਮਝਾ ਦਿੱਤਾ। ਲੇਕਿਨ ਫਿਰ ਵੀ ਜਿੰਨਾ ਚਿਰ ਅਸੀਂ ਸੰਗਤ ਨਹੀਂ ਕਰਦੇ, ਓਨਾ ਚਿਰ ਖੇਲ ਦੀ ਸਮਝ ਨਹੀਂ ਆਉਂਦੀ। ਇਸ ਕਰਕੇ ਤੁਸੀਂ ਹੁਣ ਖੇਲ ਸਮਝ ਕੇ ਚੱਲੇ ਹੋ, ਤੁਸੀਂ ਜਾ ਕੇ ਸਿਮਰਨ ਕਰਨਾ ਹੈ। ਸਿਮਰਨ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਇਹ ਵਿਚਾਰ ਦੁਆਰਾ ਸਮਝਾਉਣਾ ਹੈ ਕਿ ਆਪਣਾ ਪਿਛੋਕੜ ਜੀਵਾਂ ਦਾ ਮਿਲਾਪ ਹੈ, ਫਿਰ ਸਦੀਵੀ ਨਹੀਂ। ਦਿਨ ਦੇ ਟਾਈਮ ਤੇ ਆਪਣਾ ਸੰਜੋਗ ਹੈ, ਰਾਤ ਨੂੰ ਵਿਜੋਗ ਹੋ ਜਾਂਦਾ ਹੈ, ਰੋਜ਼ ਦਾ ਰੋਜ਼। ਤੇ ਆਪਾਂ ਇਸ ਖੇਲ ਨੂੰ ਸਮਝ ਗਏ।